ਹਾਂਜੀ, ਸਤਿ ਸ਼੍ਰੀ ਅਕਾਲ। ਮੇਰੇ ਬੁਟੀਕ D collection 15 ਤੇ ਸਾਰੀਆਂ ਭੈਣਾਂ ਦਾ welcome ਹੈ ਜੀ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ? ਮੈਂ ਆਸ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਜੀ। ਅੱਜ ਆਪਾਂ ਇੱਕ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ ਜੀ। ਅੱਜ ਦੇ ਸੂਟ ਰਹਿਣਗੇ ਹੈਂਡ ਵਰਕ ਦੇ ਤੇ ਸਟਿਚਿੰਗ ਬਹੁਤ ਸੋਹਣੀ ਹੈ, ਫੈਬਰਿਕ ਬਹੁਤ ਸੋਹਣਾ ਹੈ। ਆਪਾਂ ਤੁਹਾਨੂੰ ਚੈੱਕ ਕਰਾਉਂਦੇ ਹਾਂ ਤੇ ਨਾਲ ਨਾਲ ਸਾਰੀ ਡਿਟੇਲ ਦਿੰਦੇ ਹਾਂ ਜੀ। ਲਓ ਜੀ, ਸੂਟਾਂ ਦੀ ਫਾਈਨਲ ਫਿਨਿਸ਼ਿੰਗ ਅਜੇ ਰਹਿੰਦੀ ਹੈ, ਤੁਸੀਂ ਇਗਨੋਰ ਕਰਨਾ ਤੇ ਮੈਂ ਤੁਹਾਨੂੰ ਓਪਨ ਕਰਕੇ ਵਿਖਾਨੀ ਆ। ਹਾਂਜੀ, ਪਹਿਲਾ ਬਲੈਕ ਸੂਟ ਹੈ। ਹਾਂਜੀ, ਬਲੈਕ ਸੂਟ ਦੇ ਉੱਤੇ ਚੌੜੀ ਸਿੱਪੀ ਦਾ ਆਪਾਂ ਕੰਮ ਕਰਵਾਇਆ ਜੀ। ਚੌੜੀ ਸਿੱਪੀ ਦਾ ਕੰਮ ਹੋਇਆ ਜੀ। ਪੂਰੀ ਸ਼ਰਟ ਦੇ ਵਿੱਚ ਜਾਲ ਹੈ। ਇਹ ਆ ਗਈਆਂ ਜੀ ਇਹਦੀਆਂ ਬਾਜੂ। ਦੋ ਕਲਰ ਦਾ ਥ੍ਰੈਡ ਲੱਗ ਕੇ ਸਿੱਪੀ ਲੱਗੀ ਹੋਈ ਹੈ ਜੀ ਤੇ ਗੋਲਡਨ ਕਲਰ ਦਾ ਕਟਦਾਨਾ ਲੱਗ ਕੇ ਸਾਰੀ ਸ਼ਰਟ ਦੇ ਵਿੱਚ ਜਾਲ ਬਣਿਆ। ਤੁਸੀਂ check karo ਜੀ। ਤੇ ਮਲਟੀ ਸ਼ੇਡ ਦੀ ਆਪਾਂ ਜਿਵੇਂ ਟਿਸ਼ੂ ਵਾਲੀ ਪਾਈਪਿੰਗ ਦੇ ਕੇ ਇਹਨੂੰ ਫਿਨਿਸ਼ ਕੀਤਾ ਹੈ ਜੀ। ਹਾਂਜੀ, ਇਹਦੀ ਬੈਕ check karo. ਬੈਕ ਤੇ ਸਿੱਪੀ ਦੀ ਹੀ ਡੋਟ ਬਣੀ ਹੈ ਥ੍ਰੈਡ ਲੱਗ ਕੇ। ਇਹ ਆਪਾਂ ਇਹਨੂੰ ਚੇਨ ਲਾਈ ਹੈ ਜੀ। ਚੇਨ ਆਪਾਂ ਉੱਤੋਂ ਬੰਦ ਨੈਕ ਰੱਖ ਕੇ ਲਾਈ ਹੈ ਤਾਂ ਕਿ ਕਦੇ ਵੀ ਨਾ ਕਈ ਵਾਰੀ ਆਪਣੇ ਮਨ 'ਚ ਡਾਊਟ ਰਹਿੰਦਾ ਹੈ ਕਿ ਕਿਤੇ ਚੈਨ ਓਪਨ ਨਾ ਹੋ ਜਾਏ, ਤੇ ਇਹ ਬਾਈ ਚਾਂਸ ਅਗਰ ਚੈਨ ਦੇ ਵਿੱਚ ਕੋਈ ਇਫੈਕਟ ਆਉਂਦਾ ਤੇ ਇਹ ਖੁੱਲਣ ਦਾ ਮਤਲਬ ਕੋਈ ਡਰ ਨਹੀਂ ਹੁੰਦਾ, ਕਿਉਂਕਿ ਉੱਤੋਂ ਨੈਕ ਬੰਦ ਹੈ ਜੀ। ਹਾਂਜੀ, ਤੇ ਇਹ ਆ ਗਈ ਇਹਦੇ ਨਾਲ ਸਟ੍ਰੇਟ ਬਾਟਮ। ਹਾਂਜੀ, ਬਾਟਮ check karo. ਬਾਟਮ ਦੇ ਉੱਤੇ ਸੇਮ ਆਪਾਂ ਬਾਰਡਰ ਬਣਾਇਆ ਜੀ। ਜੋ ਘੇਰੇ ਤੇ ਬਾਰਡਰ ਹੈ, ਉਹ ਹੀ ਬਾਟਮ ਤੇ। ਸਿੱਪੀ ਦਾ ਇਹ ਉੱਪਰ ਕਟਦਾਣਾ ਲੱਗ ਕੇ ਛੋਟੀਆਂ ਛੋਟੀਆਂ ਪੱਤੀਆਂ ਬਣੀਆਂ ਨੇ ਜੀ। ਤੇ ਇਹ ਬਾਜੂ ਦਾ, ਘੇਰੇ ਦਾ, ਬਾਟਮ ਦਾ ਸੇਮ ਬਾਰਡਰ ਹੈ ਜੀ। ਬਹੁਤ ਸੋਹਣਾ ਸੂਟ ਹੈ ਜੀ। ਨਾਈਟ ਫੰਕਸ਼ਨ ਦੇ ਵਿੱਚ ਪਾਇਆ ਹੋਵੇ ਤੇ ਸੂਟ ਬਹੁਤ ਸੋਹਣਾ ਲੱਗਦਾ ਹੈ ਜੀ। ਤੁਸੀਂ ਚੈੱਕ ਕਰ ਸਕਦੇ ਹੋ ਜੀ। ਮੈਂ ਤੁਹਾਨੂੰ ਆਪਣੇ ਵਰਕ ਦੀ, ਆਪਣੇ ਸਟਿਚਿੰਗ ਦੀ ਵੀਡੀਓ ਹੀ ਇਸ ਕਰਕੇ ਵਿਖਾ ਰਹੀ ਹਾਂ ਤਾਂ ਕਿ ਤੁਹਾਨੂੰ ਵੀ ਪੂਰੀ ਜਾਣਕਾਰੀ ਹੋਵੇ ਕਿ ਆਪਣੀ ਬੁਟੀਕ ਤੇ ਕਿੱਦਾਂ ਦਾ ਵਰਕ ਹੁੰਦਾ ਹੈ। ਲਓ ਜੀ, ਇਹਦਾ ਦੁਪੱਟਾ ਹੈ ਜੀ। ਹਾਂਜੀ, ਦੁਪੱਟਾ check karo. ਦੁਪੱਟਾ ਬਹੁਤ ਹੈਵੀ ਹੈ। ਪੂਰੇ ਦੁਪੱਟੇ ਦੇ ਵਿੱਚ ਜਾਲ ਬਣਿਆ ਜੀ।
ਤੇ ਇਹਦੇ ਫੋਰ ਸਾਈਡ ਬਾਰਡਰ ਬਣਿਆ ਜੀ। ਕਾਫੀ ਬਾਰਡਰ ਹੈ, 5, 4.5, 5 ਇੰਚ ਦਾ ਬਾਰਡਰ ਹੈ ਜੀ। ਤੇ ਇਹ ਆਪਾਂ ਕਿਰਨ ਲੇਸ ਦੇ ਕੇ ਇਹਨੂੰ ਫਿਨਿਸ਼ ਕੀਤਾ ਹੈ। ਨੀਚੇ ਆਪਾਂ ਟਿਸ਼ੂ ਦੀ ਫਿਨਿਸ਼ਿੰਗ ਦਿੱਤੀ ਹੈ। ਜਿੰਨਾ ਜਿੰਨਾ ਚੌੜਾ ਬਾਰਡਰ ਉੱਪਰਲੀ ਸਾਈਡ ਹੈ, ਇੰਨਾ ਹੀ ਆਪਾਂ ਨਿਚਲੀ ਸਾਈਡ ਫਿਨਿਸ਼ਿੰਗ ਦਿੱਤੀ ਹੈ। ਜੇ ਆਪਾਂ ਹਾਫ ਫਿਨਿਸ਼ਿੰਗ ਦਿੰਦੇ ਤੇ ਦੁਪੱਟੇ ਦੀ ਲੁੱਕ ਨਹੀਂ ਸੀ ਬਣਦੀ, ਕਿਉਂਕਿ ਫਿਰ ਇਧਰੋਂ ਹੈਵੀ ਹੋ ਜਾਂਦਾ, ਇਧਰੋਂ ਲਾਈਟ weight ਹੁੰਦਾ, ਤੇ ਦੁਪੱਟੇ ਦੀ ਪੂਰੀ ਮਤਲਬ ਜਿਵੇਂ ਆਪਾਂ ਲੈਂਦੇ ਹਾਂ ਦੁਪੱਟਾ ਤੇ ਪੂਰੀ ਲੁੱਕ ਸਹੀ ਨਹੀਂ ਹੁੰਦੀ। check karo ਜੀ। ਆਪਣੇ ਬੁਟੀਕ ਤੇ ਬਹੁਤ ਸੋਹਣਾ ਕੰਮ ਹੁੰਦਾ ਹੈ ਤੇ ਬਹੁਤ ਟਾਈਮ ਤੋਂ ਆਪਾਂ ਕੰਮ ਕਰਨੇ ਆ ਜੀ। ਆਪਾਂ ਤੁਹਾਨੂੰ ਆਪਣੀ ਵੀਡੀਓ ਸਟਿਚਿੰਗ ਦੀ, ਵਰਕ ਦੀ ਇਸ ਕਰਕੇ ਹੀ ਵਾਰ-ਵਾਰ ਚੈੱਕ ਕਰਵਾ ਰਹੇ ਹਾਂ ਕਿ ਤੁਹਾਨੂੰ ਕੋਈ ਵੀ ਕਨਫਿਊਜ਼ਨ ਨਾ ਹੋਵੇ ਜੀ। ਤੇ ਠੀਕ ਹੈ ਜੀ, ਆਪਾਂ ਤੁਹਾਨੂੰ ਨੈਕਸਟ ਸੂਟ ਓਪਨ ਕਰਨੇ ਆ। ਇਹ ਆ ਗਈ ਜੀ ਇਹਦੀ, ਇਹ ਸਾਟਨ ਸਿਲਕ ਦਾ ਫੈਬਰਿਕ ਹੈ ਜੀ, ਟਾਈ ਐਂਡ ਡਾਈ the fabric ਹੈ। ਇਹ ਟਾਈ ਐਂਡ ਡਾਈ ਆਪਾਂ ਨਹੀਂ ਕਰਾਈ, ਇਹ ਮਿਲ ਡਾਈ ਹੈ ਜੀ। ਇਹ ਫੈਬਰਿਕ ਹੀ ਆਪਣੇ ਕੋਲ ਐਵੇਂ ਤਾਂ ਆਇਆ ਸੀ। ਇਹਦੇ ਉੱਤੇ ਆਪਾਂ ਜੋ ਵਰਕ ਕਰਵਾਇਆ ਬਹੁਤ ਸੋਹਣਾ ਹੈ। ਜਿਵੇਂ ਹੀ ਲਾਈਟ ਡਾਰਕ ਕਲਰ ਆਇਆ ਤੇ ਇਹਦੇ ਉੱਤੇ ਆਪਾਂ ਸਿੱਪੀ ਵਰਕ ਕਰਵਾਇਆ ਹੈ, ਵਿੱਚ ਬਰੀਕ ਸਿੱਪੀ ਐਂਡ ਬਰੀਕ ਮੋਤੀ ਦੇ ਡੋਟ ਪਈ ਹੈ ਜੀ। ਇਹ ਆ ਗਈਆਂ ਇਹਦੀਆਂ ਬਾਜੂ। ਬਾਜੂ ਬਹੁਤ ਸੋਹਣੀਆਂ ਬਣੀਆਂ ਨੇ, ਮਤਲਬ ਟਾਈ ਐਂਡ ਡਾਈ ਦੀ ਅਲੱਗ-ਅਲੱਗ ਦੋਵਾਂ ਦੀ ਸ਼ੇਡ, ਦੋਨਾਂ ਬਾਜੂ ਦੀ ਮਤਲਬ ਅਲੱਗ-ਅਲੱਗ ਸ਼ੇਡ ਆਈ ਹੈ। ਇੱਧਰ ਇਹਦੇ ਵੇਖੋ, ਇਹ ਚੀਜ਼ ਇੱਧਰ ਆ ਗਈ ਤੇ ਜਿਵੇਂ ਇਹਦੀ ਥੋੜੀ ਜਿਹੀ ਜ਼ਿਆਦਾ ਇਹ ਚੀਜ਼ ਇੱਧਰ ਆ ਗਈ ਜੀ। ਨੀਚੇ ਆਪਾਂ ਮੋਤੀ ਵਾਲੀ ਲੇਸ ਦੇ ਕੇ ਇਹਨੂੰ ਫਿਨਿਸ਼ ਕੀਤਾ ਹੈ ਜੀ। ਬੈਕ ਫਰੰਟ ਤੇ ਆਪਾਂ ਸੇਮ ਕੰਮ ਕਰਵਾਇਆ ਹੈ। ਇਹ ਸ਼ਾਰਟ ਫਰੋਕ ਬਣੀ ਹੈ ਜੀ। ਇਹਦੇ ਨਾਲ ਆਪਾਂ ਸਕਰਟ ਲਹਿੰਗਾ ਬਣਵਾਇਆ ਜੀ। ਫੁੱਲ ਲਹਿੰਗਾ ਨਹੀਂ, ਫੁੱਲ ਲਹਿੰਗੇ ਦਾ ਕਾਫੀ ਫਲੇਅਰ ਹੁੰਦਾ ਹੈ। ਤੇ ਇਹ ਆਪਾਂ ਥੋੜਾ ਜਿਹਾ ਲਹਿੰਗੇ ਦੀ, ਜਿਵੇਂ ਲਹਿੰਗੇ ਦੀ ਲੁੱਕ ਦੇ ਕੇ ਜ਼ਿਆਦਾ ਹੈਵੀ ਨਹੀਂ ਕਰਵਾਇਆ ਜੀ। ਆ ਲਓ ਜੀ, check karo. ਬੜਾ ਮਤਲਬ ਬਹੁਤ ਲਾਈਟ weight ਹੈ ਕੱਪੜਾ, ਬਿਲਕੁਲ ਵੇਅਰ ਕੀਤੇ ਦਾ ਪਤਾ ਨਹੀਂ ਚੱਲਦਾ। ਇਹ ਆਪਣੇ ਬੁਟੀਕ ਤੇ ਰੈਡੀ ਹੋਏ ਨੇ, ਇਸ ਕਰਕੇ ਆਪਾਂ ਤੁਹਾਨੂੰ check ਕਰਵਾ ਰਹੇ ਹਾਂ ਜੀ। ਇਹ ਵੇਖੋ ਜੀ, ਇਸੇ ਤਰ੍ਹਾਂ ਇਹਦੀ ਸ਼ੇਡ ਹੁੰਦੀ ਹੈ ਜੀ ਲਾਈਟ ਡਾਰਕ। ਇਹਦੇ ਨਾਲ ਇਹ ਆ ਗਿਆ ਜੀ ਪਿਓਰ ਔਰਗੰਜਾ ਦਾ ਦੁਪੱਟਾ। ਦੁਪੱਟਾ check karo, ਦੁਪੱਟੇ ਦੇ ਵਿੱਚ ਪੂਰਾ ਜਾਲ ਹੈ ਜੀ। ਜਿਵੇਂ ਹੀ ਆਪਾਂ ਨੇ ਸਿੱਪੀ ਦੀਆਂ ਲਾਈਨਾਂ ਇਹਦੇ ਉੱਤੇ ਦਿੱਤੀਆਂ ਨੇ, ਉਵੇਂ ਹੀ ਆਪਾਂ ਸਿੱਪੀ ਦੀਆਂ ਲਾਈਨਾਂ ਇਸ ਦੁਪੱਟੇ ਵਿੱਚ ਦਿੱਤੀਆਂ ਨੇ ਜੀ। ਲਾਈਨਾਂ ਸਿੱਧੀਆਂ ਵੀ, ਥੋੜੇ ਛੋਟੇ ਛੋਟੇ ਸਕਰੋਲ ਪਏ ਨੇ ਤੇ ਸਾਰੇ ਦੁਪੱਟੇ ਦੇ ਵਿੱਚ ਸਿੱਪੀ ਐਂਡ ਮੋਤੀ ਦੀ ਡੋਟ ਹੈ ਜੀ। ਨਾਲ ਆਪਾਂ ਮੋਤੀ ਵਾਲੀ ਲੇਸ ਦੇ ਕੇ ਇਹਨੂੰ ਫਿਨਿਸ਼ ਕੀਤਾ ਹੈ ਜੀ। ਬਹੁਤ ਸੋਹਣੇ ਨੇ ਸੂਟ ਨੇ। ਸੂਟ ਆਪਾਂ ਤੁਹਾਨੂੰ check ਕਰਵਾਏ ਨੇ। ਤੁਸੀਂ ਕੋਈ ਵੀ ਆਰਡਰ ਦੇਣਾ ਹੋਏ, ਤੁਹਾਨੂੰ ਕੋਈ ਵੀ ਮਨ 'ਚ ਡਾਊਟ ਰੱਖਣ ਦੀ ਜ਼ਰੂਰਤ ਨਹੀਂ। ਤੁਹਾਡਾ ਜੋ ਵੀ ਆਰਡਰ ਹੋਏਗਾ, ਆਪਾਂ ਪੂਰੀ ਮਿਹਨਤ ਨਾਲ ਕੰਪਲੀਟ ਕਰਾਂਗੇ। ਤੇ ਠੀਕ ਹੈ ਜੀ, ਆਰਡਰ ਕਰਨ ਵਾਸਤੇ ਮੇਰਾ ਸਕਰੀਨ ਤੇ ਚੱਲਦਾ ਨੰਬਰ 9050, ਸੌਰੀ, ਇਹ ਦੂਜਾ ਨੰਬਰ ਹੈ, 9557267007। I hope ਕਿ ਮੇਰੀ ਵੀਡੀਓ ਤੁਹਾਨੂੰ ਪਸੰਦ ਆਵੇਗੀ ਤੇ ਤੁਹਾਨੂੰ ਜੋ ਵੀ ਮੇਰੇ ਕੰਮ ਦੇ ਵਿੱਚ ਜੋ ਵੀ ਕੁਆਲਿਟੀ ਦਿਸਦੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ ਤੇ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ, ਮੇਰੀ ਰਿਕੁਐਸਟ ਹੈ ਜੀ। ਤੇ ਨੈਕਸਟ ਵੀਡੀਓ ਲੈ ਕੇ ਆਪਾਂ ਤੁਹਾਨੂੰ ਫਿਰ ਮਿਲਦੇ ਹਾਂ ਜੀ। ਸਤਿ ਸ਼੍ਰੀ ਅਕਾਲ।